ਤੇ ਪ੍ਰਬੰਧਕਾਂ ਨੂੰ ਬਾਂਹ ਵੱਢਣ ਤੱਕ ਦੀ ਧਮਕੀ ਦੇ ਦਿੱਤੀ ਗਈ। ਗੇਟ ਤੇ ਖੜੇ ਸੁਰੱਖਿਆ ਗਾਰਡ ਦੀ ਵੀ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ। ਬੱਸ ਦੇ ਵਿੱਚ ਚੜ੍ਹ ਕੇ ਵਿਦਿਆਰਥੀਆਂ ਤੇ ਡਰਾਈਵਰ ਨੂੰ ਵੀ ਧਮਕਾਇਆ ਗਿਆ। ਨਿਹੰਗ ਨੇ ਕੁਝ ਵਿਦਿਆਰਥੀਆਂ ਦੇ ਵੱਲੋਂ ਸਿਗਰਟ ਪੀਣ ਤੇ ਦਰਅਸਲ ਇਤਰਾਜ਼ ਜਤਾਇਆ। ਕੈਂਪਸ ਦੇ ਅੰਦਰ ਸਿਗਰਟ ਦੀ ਪਾਬੰਦੀ ਹੋਣ ਕਰਕੇ ਕੁਝ ਵਿਦਿਆਰਥੀ ਬਾਹਰ ਜਾ ਕੇ ਆ, ਸਿਗਰਟ ਪੀਂਦੇ ਸਨ। ਸਿਗਰਟ ਪੀਣ ਵਾਲੇ ਵਿਦਿਆਰਥੀਆਂ ਦੇ ਬਾਂਹ ਵੱਢਣ ਦੀ ਜੋ ਕਿ ਇਸ ਦੇ ਵੱਲੋਂ ਧਮਕੀ ਦਿੱਤੀ ਗਈ। ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ। ਦਰਅਸਲ ਅੰਮ੍ਰਿਤਸਰ ਦੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ nihang singh ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ। ਤਲਵਾਰ ਲੈ ਕੇ ਕੈਂਪਸ ਦੇ ਵਿੱਚ ਜੋ ਕਿ ਦਾਖਲ ਹੋ ਜਾਂਦਾ ਹੈ। ਤਾਂ ਵਿਦਿਆਰਥੀਆਂ ਤੇ ਪ੍ਰਬੰਧਕਾਂ ਨੂੰ ਬਾਂਹ ਵੱਢਣ ਦੀ ਧਮਕੀ ਦਿੱਤੀ ਜਾਂਦੀ ਹੈ। ਗੇਟ ਤੇ ਖੜੇ ਸੁਰੱਖਿਆ ਗਾਰਡ ਦੀ ਵੀ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ। ਬੱਸ ਦੇ ਵਿੱਚ ਚੜ੍ਹ ਕੇ ਵਿਦਿਆਰਥੀਆਂ ਤੇ ਡਰਾਈਵਰ ਨੂੰ ਧਮਕਾਇਆ ਜਾਂਦਾ ਹੈ। ਨਿਹੰਗ ਨੇ ਕੁਝ ਵਿਦਿਆਰਥੀਆਂ ਦੇ ਵੱਲੋਂ ਸਿਗਰਟ ਪੀਣ ਤੇ ਇਤਰਾਜ਼ ਜਤਾਇਆ। ਦਰਅਸਲ ਕੈਂਪਸ ਦੇ ਅੰਦਰ ਸਿਗਰਟ ਦੀ ਪਾਬੰਦੀ ਹੋਣ ਕਰਕੇ ਕੁਝ ਵਿਦਿਆਰਥੀ ਬਾਹਰ ਜਾ ਕੇ ਸਿਗਰਟ ਪੀਂਦੇ ਸਨ, ਕਿਉਂਕਿ ਜੇਕਰ ਕੈਂਪਸ ਦੇ ਵਿੱਚ ਸਿਗਰਟ ਪੀਣ ਦੀ ਪਾਬੰਦੀ ਹੈ, ਜੇਕਰ ਕੋਈ ਫਿਰ ਵੀ ਸਿਗਰਟ ਪੀ ਰਿਹਾ, ਹਾਲਾਂਕਿ ਇਹ ਇਸ ਤੇ ਕਾਰਵਾਈ ਕਰਨਾ, ਇਸ ਨੂੰ ਲੈ ਕੇ ਐਕਸ਼ਨ ਲੈਣਾ ਜਿਹੜਾ ਕਿ ਇਸ ਇੰਸਟੀਚਿਊਟ ਦੇ ਪ੍ਰਸ਼ਾਸਨ ਦਾ ਕੰਮ ਹੈ। ਉਹਨਾਂ ਨੇ ਇਹ ਦੇਖਣਾ ਕਿ ਜੇਕਰ ਕੋਈ ਵਿਦਿਆਰਥੀ ਸਿਗਰਟ ਪੀਂਦਾ ਤੇ ਕਿਸ ਤਰੀਕੇ ਦੀ ਕਾਰਵਾਈ ਕਰਨੀ ਹੈ। ਪਰ ਇਸ ਦੇ ਵਿਚਾਲੇ ਤਲਵਾਰ ਲੈ ਕੇ ਕੈਂਪਸ ਦੇ ਵਿੱਚ ਇਹ nihang singh ਦਾਖਲ ਹੁੰਦਾ ਹੈ। ਵਿਦਿਆਰਥੀਆਂ ਤੇ ਪ੍ਰਬੰਧਕਾਂ ਨੂੰ ਬਾਂਹ ਵੱਢਣ ਦੀ ਧਮਕੀ ਦਿੱਤੀ ਜਾਂਦੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਸਿੱਧੇ ਤੌਰ ਤੇ ਕਿਸ ਤਰੀਕੇ ਦੇ ਨਾਲ ਇਹ ਧਮਕੀ ਦਿੱਤੀ ਜਾਂਦੀ ਹੈ ਬਾਂਹ ਵੱਢਣ ਦੀ, ਤਲਵਾਰ ਲੈ ਕੇ ਕੈਂਪਸ ਦੇ ਵਿੱਚ nihang singh ਜੋ ਕਿ ਦਾਖਲ ਹੁੰਦਾ ਹੈ, ਕੀ ਕੋਈ ਜਾਣਕਾਰੀ ਹੈ ਤੇ ਕੀ ਉਸ ਇਸ ਨੂੰ ਲੈ ਕੇ ਕੋਈ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ?
ਜੀ ਬਿਲਕੁਲ, ਇਹ ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਕੋਲ ਜਿਹੜਾ ਕੰਪਲੈਕਸ ਹੈ I I M, ਕਿਉਂਕਿ ਇਹ ਟੈਂਪਰੇਰੀ ਕੰਪਲੈਕਸ ਹੈ, ਇੱਥੇ ਪੋਲੀਟੈਕਨਿਕ ਕਾਲਜ ਹੈ, ਉਸ ਦੇ ਵਿੱਚ ਇਸ ਨੂੰ ਆਰਜ਼ੀ ਤੌਰ ਤੇ ਚਲਾਇਆ ਜਾ ਰਿਹਾ। ਤਾਂ ਬਹੁਤ ਸਾਰੇ ਜਿਹੜੇ ਵਿਦਿਆਰਥੀ ਨੇ ਉਹ ਪੰਜਾਬ ਤੋਂ ਬਾਹਰ ਵੀ ਜਿਹੜੇ ਸੂਬੇ ਨੇ ਉਹਨਾਂ ਦੇ ਨਾਲ ਸੰਬੰਧ ਰੱਖਦੇ ਨੇ। ਤਾਂ ਇਸ ਤਰੀਕੇ ਦੇ ਨਾਲ ਇੱਕ nihang singh ਜਿਹੜਾ ਉੱਥੇ ਪਹੁੰਚਦਾ ਹੈ ਔਰ ਉਸ ਦਾ ਇਤਰਾਜ਼ ਇਹੀ ਹੈ ਕਿ ਜਿਹੜੇ ਉੱਥੇ ਨੌਜਵਾਨ ਨੇ, ਚਾਹੇ ਉਹ ਸਟਾਫ ਦੇ ਮੈਂਬਰ ਨੇ ਜਾਂ ਫਿਰ ਜਿਹੜੇ ਵਿਦਿਆਰਥੀ ਨੇ, ਤਾਂ ਉਹ ਕੁਝ ਜਿਹੜੇ ਨੌਜਵਾਨਾਂ ਵੱਲੋਂ ਸਿਗਰਟ ਦਾ ਜਿਹੜਾ ਇਸਤੇਮਾਲ ਉੱਥੇ ਕੀਤਾ ਜਾਂਦਾ, ਤਾਂ ਉਸ ਚੀਜ਼ ਨੂੰ ਲੈ ਕੇ ਇਸ ਦੀ ਨਾਰਾਜ਼ਗੀ ਸੀ। ਪਰ ਇਸ ਬਾਰੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਸ਼ਿਕਾਇਤ ਕੀਤੀ ਜਾ ਸਕਦੀ ਸੀ। ਤਾਂ ਇਹ ਵੀਡੀਓ ਜਿਹੜੀ ਹੈ ਉੱਥੇ ਜਿਹੜੇ ਵਿਦਿਆਰਥੀ ਮੌਜੂਦ ਸੀ ਉਹਨਾਂ ਵੱਲੋਂ ਹੀ ਬਣਾਈ ਗਈ ਹੈ, ਜਿਸ ਨੂੰ ਲੈ ਕੇ ਹੁਣ ਕਾਫੀ ਤਰ੍ਹਾਂ ਦੇ ਸਵਾਲ ਵੀ ਖੜੇ ਹੋ ਰਹੇ ਨੇ ਔਰ ਵਾਇਰਲ ਵੀ ਲਗਾਤਾਰ ਵੀਡੀਓ ਹੋ ਰਹੀ ਹੈ। ਔਰ nihang singh ਸਿੱਧੇ ਤੌਰ ਤੇ ਦੇਖਿਆ ਜਾ ਸਕਦਾ ਕਿ ਤਲਵਾਰ ਉਸਦੇ ਹੱਥ ਵਿੱਚ ਨਜ਼ਰ ਆ ਰਹੀ ਹੈ ਔਰ ਉਹ ਧਮਕੀ ਲਗਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਇਸ ਬਾਰੇ ਵਿਦਿਆਰਥੀਆਂ ਵੱਲੋਂ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਜਾਂ ਨਹੀਂ, ਇਹਦੇ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਫਿਲਹਾਲ ਇਸ ਵੀਡੀਓ ਨੂੰ ਲੈ ਕੇ ਜਿਹੜੇ ਸਵਾਲ ਨੇ ਉਹ ਜ਼ਰੂਰੀ ਲਾਜ਼ਮੀ ਤੌਰ ਤੇ ਖੜੇ ਹੋ ਰਹੇ ਨੇ। ਜੀ ਪ੍ਰਮੁੱਖ।
ਰਾਜੀਵ, ਇਹ ਵੀ ਦੱਸਿਆ ਜਾ ਰਿਹਾ ਵੀ ਇਲਜ਼ਾਮ ਲੱਗ ਰਹੇ ਨੇ ਕਿ ਗੇਟ ਤੇ ਖੜੇ ਸੁਰੱਖਿਆ ਗਾਰਡ ਦੇ ਨਾਲ ਵੀ ਜਿਹੜੀ ਕਿ nihang singh ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ।
ਬਿਲਕੁਲ, ਜਿਹੜੇ ਵਿਦਿਆਰਥੀਆਂ ਨੇ ਇਹ ਵੀਡੀਓ ਬਣਾਈ, ਕਿਉਂਕਿ ਇਹ ਜਿਹੜੀ ਬੱਸ ਨਜ਼ਰ ਆ ਰਹੀ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਆਰਜ਼ੀ ਤੌਰ ਤੇ, ਕਿਉਂਕਿ ਜਿਹੜੇ ਵਿਦਿਆਰਥੀਆਂ ਦਾ ਹੋਸਟਲ ਹੈ ਉਹ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਹੈ, ਤਾਂ ਇਹ ਵਿਦਿਆਰਥੀ ਹਰ ਰੋਜ਼ ਇਸੇ ਤਰ੍ਹਾਂ ਇਸ ਬੱਸ ਦੇ ਵਿੱਚ ਸਵਾਰ ਹੋ ਕੇ ਪਹਿਲਾਂ ਇੰਸਟੀਚਿਊਟ ਤੱਕ ਪਹੁੰਚਦੇ ਨੇ, ਉਸ ਤੋਂ ਬਾਅਦ ਸ਼ਾਮ ਨੂੰ ਇਹਨਾਂ ਨੂੰ ਹੋਸਟਲ ਦੇ ਵਿੱਚ ਛੱਡਿਆ ਜਾਂਦਾ। ਤਾਂ ਉਸੇ ਦੌਰਾਨ ਇਹ nihang singh, ਤੁਸੀਂ ਦੇਖ ਸਕਦੇ ਕਿ ਉਸ ਬੱਸ ਦੇ ਵਿੱਚ, ਕਿਉਂਕਿ ਜਿਹੜੇ ਗਾਰਡ ਨੇ ਉਹ ਬਿਲਕੁਲ ਗੇਟ ਤੇ ਉਹਨਾਂ ਦੀ ਡਿਊਟੀ ਹੈ, ਤਾਂ ਉਹਨਾਂ ਨੇ ਜਦੋਂ ਇਸ ਨੂੰ ਅੰਦਰ ਜਾਣ ਤੋਂ ਰੋਕਿਆ ਤਾਂ ਉਹਨਾਂ ਦੇ ਨਾਲ ਵੀ ਮਾਰ ਕੁਟਾਈ ਕੀਤੀ ਗਈ ਔਰ ਉਸ ਤੋਂ ਬਾਅਦ ਸਿੱਧੇ ਤੌਰ ਤੇ ਜਿਹੜੀਆਂ ਧਮਕੀਆਂ ਨੇ ਉਹ ਇਸ nihang singh ਦੇ ਵੱਲੋਂ ਲਗਾਈਆਂ ਗਈਆਂ ਜੀ।
ਆ ਠੀਕ ਹੈ ਰਾਜੀਵ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਅੰਮ੍ਰਿਤਸਰ ਦੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦੇ ਵਿੱਚ nihang singh ਦੇ ਵੱਲੋਂ ਇਹ ਪੂਰਾ ਹੰਗਾਮਾ ਕੀਤਾ ਜਾਂਦਾ ਹੈ। ਤਲਵਾਰ ਲੈ ਕੇ ਕੈਂਪਸ ਦੇ ਵਿੱਚ ਦਾਖਲ ਹੁੰਦਾ ਹੈ, ਵਿਦਿਆਰਥੀਆਂ ਤੇ ਪ੍ਰਬੰਧਕਾਂ ਨੂੰ ਬਾਂਹ ਵੱਢਣ ਤੱਕ ਦੀ ਧਮਕੀ ਦਿੱਤੀ ਜਾਂਦੀ ਹੈ। ਦਰਅਸਲ ਪੂਰਾ ਜੋ ਇਹ ਹੰਗਾਮੇ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਕੈਂਪਸ ਦੇ ਅੰਦਰ ਸਿਗਰਟ ਦੀ ਪਾਬੰਦੀ ਹੈ ਤੇ ਕੁਝ ਵਿਦਿਆਰਥੀ ਬਾਹਰ ਜਾ ਕੇ ਜੋ ਕਿ ਸਿਗਰਟ ਪੀਂਦੇ ਸਨ ਤੇ ਇਸ ਨੂੰ ਲੈ ਕੇ ਇਸ nihang singh ਦੇ ਵੱਲੋਂ ਇਤਰਾਜ਼ ਜਤਾਇਆ ਗਿਆ।
मैं बांह उतार दूं उसकी, नहीं मानूंगा। ਬਾਬਾ ਜੀ, ਉਹਨਾਂ ਨਾਲ ਗੱਲ ਕਰੋ। ਠੀਕ ਹੈ, ਠੀਕ ਹੈ, ਕੋਈ ਗੱਲ ਜੋ ਲਿਖਾਉਣਾ ਨਾ ਲਿਖਾ ਕੇ ਜਾਓ, ਪਰ ਮੈਂ।